ਕੀ ਤੁਸੀਂ ਕਦੇ ਸੋਚਿਆ ਹੈ ਕਿ ਸਿਰਫ 10 ਰੁਪਏ ਦਾ ਨੋਟ ਵੀ ਲੱਖਾਂ ਦੇ ਵਿੱਚ ਵਿਕ ਸਕਦਾ ਹੈ? ਜੀ ਹਾਂ, ਇਹ ਸੱਚ ਹੈ ਅਤੇ ਇਹ ਸਿਰਫ ਪੈਸੇ ਦੀ ਕੀਮਤ ਨਹੀਂ, ਸਗੋਂ ਇਤਿਹਾਸ ਦੀ ਇੱਕ ਕਹਾਣੀ ਹੈ। ਗੱਲ ਹੈ ਸਾਲ 1918 ਦੀ। ਪਹਿਲੇ ਵਿਸ਼ਵ ਯੁੱਧ ਦੇ ਸਮੇਂ ਬ੍ਰਿਟਿਸ਼ ਇੰਡੀਆ ਦਾ ਜਹਾਜ਼ ਐਸਐਸ ਸ਼ਿਆਲਾ ਲੰਡਨ ਤੋਂ ਬੰਬਈ ਜਾ ਰਿਹਾ ਸੀ। ਇਸ ਜਹਾਜ਼ ਉੱਤੇ ਰਾਸ਼ਨ, ਗੋਲਾ ਬਾਰੂਦ, ਸ਼ਰਾਬ ਅਤੇ ਭਾਰਤੀ ਕਰੰਸੀ ਦੇ ਬੰਡਲ ਸੀ, ਪਰ ਰਸਤੇ ਦੇ ਵਿੱਚ ਜਰਮਨ you boat ਨੇ ਇਸ ਉੱਪਰ ਹਮਲਾ ਕਰ ਦਿੱਤਾ। ਜਹਾਜ਼ ਸਮੁੰਦਰ ਦੇ ਵਿੱਚ ਡੁੱਬ ਗਿਆ ਤੇ ਸਭ ਕੁਝ ਬਰਬਾਦ ਹੋ ਗਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਤਬਾਹੀ ਦੇ ਵਿੱਚੋਂ ਕੇਵਲ 10 ਰੁਪਏ ਦੇ ਦੋ ਨੋਟ ਹੀ ਬਚ ਗਏ, ਉਹ ਵੀ ਬਿਨਾਂ ਦਸਤਖਤ ਦੇ, ਬਿਲਕੁਲ ਨਵੇਂ ਅਤੇ ਇੱਕੋ ਜਿਹੇ ਸੀਰੀਅਲ ਨੰਬਰਾਂ ਵਾਲੇ। 100 ਸਾਲ ਤੋਂ ਵੱਧ ਦੇ ਸਮੇਂ ਤੋਂ ਬਾਅਦ 29 ਮਈ 2024 ਨੂੰ ਇਹ ਦੋਨੋਂ ਨੋਟ ਲੰਡਨ ਦੇ ਨੂਨਾਜ਼ ਮੇਫੇਅਰ ਆਕਸ਼ਨ ਹਾਊਸ ਦੇ ਵਿੱਚ ਨਿਲਾਮੀ ਲਈ ਪੇਸ਼ ਕੀਤੇ ਗਏ। ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਇਹ 2 ਤੋਂ 2.5 ਲੱਖ ਦੇ ਵਿੱਚ ਵਿਕਣਗੇ, ਪਰ ਹੋਇਆ ਉਸ ਤੋਂ ਵੀ ਵੱਡਾ ਚਮਤਕਾਰ। ਇੱਕ ਨੋਟ 6 ਲੱਖ 90 ਹਜ਼ਾਰ ਦੇ ਵਿੱਚ ਤੇ ਦੂਜਾ 5 ਲੱਖ 80 ਹਜ਼ਾਰ ਦੇ ਵਿੱਚ ਵਿਕ ਗਿਆ। ਤੇ ਇਹ ਨੋਟ ਸਿਰਫ ਕਰੰਸੀ ਨਹੀਂ, ਸਗੋਂ ਇਤਿਹਾਸ ਦੀਆਂ ਉਹਨਾਂ ਯਾਦਾਂ ਦਾ ਹਿੱਸਾ ਨੇ ਜੋ ਪਹਿਲੇ ਵਿਸ਼ਵ ਯੁੱਧ, ਮਨੁੱਖੀ ਤਬਾਹੀ ਅਤੇ ਉਸ ਯੁੱਗ ਦੀਆਂ ਕਹਾਣੀਆਂ ਆਪਣੇ ਅੰਦਰ ਸੰਭਾਲ ਕੇ ਬੈਠੇ ਹੋਏ ਨੇ। ਇਸ ਲਈ ਅੱਜ 10 ਰੁਪਏ ਦਾ ਇਹ ਨੋਟ ਸਿਰਫ ਕਾਗਜ਼ ਦਾ ਟੁਕੜਾ ਨਹੀਂ, ਸਗੋਂ ਇੱਕ ਜੀਂਦਾ ਇਤਿਹਾਸ ਹੈ, ਜਿਸ ਦੀ ਕੀਮਤ ਲੱਖਾਂ ਦੇ ਵਿੱਚ ਨਹੀਂ, ਸਦੀਆਂ ਵਿੱਚ ਨਾਪੀ ਜਾ ਸਕਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਿਰਫ 10 ਰੁਪਏ ਦਾ ਨੋਟ ਵੀ ਲੱਖਾਂ ਦੇ ਵਿੱਚ ਵਿਕ ਸਕਦਾ ਹੈ? ਜੀ ਹਾਂ, ਇਹ ਸੱਚ ਹੈ ਅਤੇ ਇਹ ਸਿਰਫ ਪੈਸੇ ਦੀ ਕੀਮਤ ਨਹੀਂ, ਸਗੋਂ ਇਤਿਹਾਸ ਦੀ ਇੱਕ ਕਹਾਣੀ ਹੈ। ਗੱਲ ਹੈ ਸਾਲ 1918 ਦੀ। ਪਹਿਲੇ ਵਿਸ਼ਵ ਯੁੱਧ ਦੇ ਸਮੇਂ ਬ੍ਰਿਟਿਸ਼ ਇੰਡੀਆ ਦਾ ਜਹਾਜ਼ ਐਸਐਸ ਸ਼ਿਆਲਾ ਲੰਡਨ ਤੋਂ ਬੰਬਈ ਜਾ ਰਿਹਾ ਸੀ। ਇਸ ਜਹਾਜ਼ ਉੱਤੇ ਰਾਸ਼ਨ, ਗੋਲਾ ਬਾਰੂਦ, ਸ਼ਰਾਬ ਅਤੇ ਭਾਰਤੀ ਕਰੰਸੀ ਦੇ ਬੰਡਲ ਸੀ, ਪਰ ਰਸਤੇ ਦੇ ਵਿੱਚ ਜਰਮਨ you boat ਨੇ ਇਸ ਉੱਪਰ ਹਮਲਾ ਕਰ ਦਿੱਤਾ। ਜਹਾਜ਼ ਸਮੁੰਦਰ ਦੇ ਵਿੱਚ ਡੁੱਬ ਗਿਆ ਤੇ ਸਭ ਕੁਝ ਬਰਬਾਦ ਹੋ ਗਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਤਬਾਹੀ ਦੇ ਵਿੱਚੋਂ ਕੇਵਲ 10 ਰੁਪਏ ਦੇ ਦੋ ਨੋਟ ਹੀ ਬਚ ਗਏ, ਉਹ ਵੀ ਬਿਨਾਂ ਦਸਤਖਤ ਦੇ, ਬਿਲਕੁਲ ਨਵੇਂ ਅਤੇ ਇੱਕੋ ਜਿਹੇ ਸੀਰੀਅਲ ਨੰਬਰਾਂ ਵਾਲੇ। 100 ਸਾਲ ਤੋਂ ਵੱਧ ਦੇ ਸਮੇਂ ਤੋਂ ਬਾਅਦ 29 ਮਈ 2024 ਨੂੰ ਇਹ ਦੋਨੋਂ ਨੋਟ ਲੰਡਨ ਦੇ ਨੂਨਾਜ਼ ਮੇਫੇਅਰ ਆਕਸ਼ਨ ਹਾਊਸ ਦੇ ਵਿੱਚ ਨਿਲਾਮੀ ਲਈ ਪੇਸ਼ ਕੀਤੇ ਗਏ। ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਇਹ 2 ਤੋਂ 2.5 ਲੱਖ ਦੇ ਵਿੱਚ ਵਿਕਣਗੇ, ਪਰ ਹੋਇਆ ਉਸ ਤੋਂ ਵੀ ਵੱਡਾ ਚਮਤਕਾਰ। ਇੱਕ ਨੋਟ 6 ਲੱਖ 90 ਹਜ਼ਾਰ ਦੇ ਵਿੱਚ ਤੇ ਦੂਜਾ 5 ਲੱਖ 80 ਹਜ਼ਾਰ ਦੇ ਵਿੱਚ ਵਿਕ ਗਿਆ। ਤੇ ਇਹ ਨੋਟ ਸਿਰਫ ਕਰੰਸੀ ਨਹੀਂ, ਸਗੋਂ ਇਤਿਹਾਸ ਦੀਆਂ ਉਹਨਾਂ ਯਾਦਾਂ ਦਾ ਹਿੱਸਾ ਨੇ ਜੋ ਪਹਿਲੇ ਵਿਸ਼ਵ ਯੁੱਧ, ਮਨੁੱਖੀ ਤਬਾਹੀ ਅਤੇ ਉਸ ਯੁੱਗ ਦੀਆਂ ਕਹਾਣੀਆਂ ਆਪਣੇ ਅੰਦਰ ਸੰਭਾਲ ਕੇ ਬੈਠੇ ਹੋਏ ਨੇ। ਇਸ ਲਈ ਅੱਜ 10 ਰੁਪਏ ਦਾ ਇਹ ਨੋਟ ਸਿਰਫ ਕਾਗਜ਼ ਦਾ ਟੁਕੜਾ ਨਹੀਂ, ਸਗੋਂ ਇੱਕ ਜੀਂਦਾ ਇਤਿਹਾਸ ਹੈ, ਜਿਸ ਦੀ ਕੀਮਤ ਲੱਖਾਂ ਦੇ ਵਿੱਚ ਨਹੀਂ, ਸਦੀਆਂ ਵਿੱਚ ਨਾਪੀ ਜਾ ਸਕਦੀ ਹੈ।